ਨਮਸਕਾਰ, DainikSavera ਟੀਵੀ ਦੇਖ ਰਹੇ ਹੋ ਤੁਸੀਂ। Afghanistan ਤੇ Pakistan ਵਿਚਕਾਰ ਚੌਵੀ ਸੌ ਕਿਲੋਮੀਟਰ ਅਸਥਿਰ ਸਰਹੱਦ ਡੁਰੰਡ ਲਾਈਨ ਤੇ ਫਿਰ ਖੁੱਲ੍ਹੇ ਟਕਰਾਅ ਵੱਧ ਗਏ ਹਨ, ਜਿਸ 'ਚ ਅਠਵੰਜਾ ਪਾਕਿਸਤਾਨੀ ਸੈਨਿਕ ਮਾਰੇ ਗਏ ਨੇ, ਜਦਕਿ Pakistan ਨੇ ਇਸ ਦੀ ਗਿਣਤੀ ਤੇਈ ਹੋਣ ਦੀ ਰਿਪੋਰਟ ਕੀਤੀ ਹੈ। ਡੁਰੰਡ ਲਾਈਨ ਨੂੰ Afghanistan ਨੇ ਕਦੀ ਵੀ ਰਸਮੀ ਤੌਰ ਤੇ ਮਾਨਤਾ ਨਹੀਂ ਦਿੱਤੀ। ਅਫਗਾਨ ਅਧਿਕਾਰੀਆਂ ਨੇ Pakistan ਤੇ ਕਾਬੁਲ ਅਤੇ ਹੋਰ ਪੂਰਬੀ ਅਫਗਾਨ ਟੀਚਿਆਂ ਤੇ ਹਵਾਈ ਹਮਲੇ ਕਰਨ ਦਾ ਦੋਸ਼ ਲਗਾਇਆ ਹੈ। ਇਸਲਾਮਾਬਾਦ ਨੇ ਨਾ ਤਾਂ ਸ਼ਮੂਲੀਅਤ ਦੀ ਪੁਸ਼ਟੀ ਕੀਤੀ ਹੈ ਅਤੇ ਨਾ ਹੀ ਇਨਕਾਰ ਕੀਤਾ ਹੈ। ਅਫਗਾਨ ਰੱਖਿਆ ਮੰਤਰਾਲੇ ਦੇ ਬੁਲਾਰੇ ਨੇ ਕਿਹਾ ਹੈ ਕਿ ਸਾਡੀਆਂ ਹਥਿਆਰਬੰਦ ਫੌਜਾਂ ਦੇਸ਼ ਦੀਆਂ ਸਰਹੱਦਾਂ ਦੀ ਰੱਖਿਆ ਲਈ ਪੂਰੀ ਤਰ੍ਹਾਂ ਤਿਆਰ ਹਨ ਅਤੇ ਜਵਾਬੀ ਕਾਰਵਾਈ 'ਚ ਅਠਵੰਜਾ ਪਾਕਿਸਤਾਨੀ ਸੈਨਿਕ ਮਾਰੇ ਗਏ ਹਨ। ਉਹਨਾਂ ਕਿਹਾ ਕਿ Afghanistan 'ਚ ਹੁਣ ਟੀਟੀਪੀ ਦੀ ਕੋਈ ਮੌਜੂਦਗੀ ਨਹੀਂ ਹੈ। ਉਹ ਉਜਾੜੇ ਹੋਏ ਇਲਾਕੇ ਤੋਂ ਆਏ ਪਾਕਿਸਤਾਨੀ ਲੋਕ ਹਨ ਅਤੇ ਉਹਨਾਂ ਨੂੰ ਦੇਸ਼ ਵਿੱਚ ਸ਼ਰਨਾਰਥੀਆਂ ਵਜੋਂ ਰਹਿਣ ਦੀ ਇਜਾਜ਼ਤ ਹੈ। ਸਰਹੱਦ ਚੌਵੀ ਸੌ ਕਿਲੋਮੀਟਰ ਤੋਂ ਵੀ ਵੱਧ ਲੰਮੀ ਹੈ। ਇਸ ਨੂੰ ਨਾ ਤਾਂ ਚੰਗੇਜ਼ ਵੱਲੋਂ ਕੰਟਰੋਲ ਕੀਤਾ ਜਾ ਸਕਦਾ ਹੈ ਅਤੇ ਨਾ ਹੀ ਅੰਗਰੇਜ਼ ਵੱਲੋਂ। ਇਹ ਲੜਾਈ Pakistan ਦੇ ਅੰਦਰ ਹੈ, ਸਿਰਫ ਤਾਕਤ ਇਸ ਨੂੰ ਕੰਟਰੋਲ ਨਹੀਂ ਕਰ ਸਕਦੀ। Afghanistan ਦੇ ਵਿਦੇਸ਼ ਮੰਤਰੀ ਆਮੀਰ ਖਾਨ ਮੁੱਤਕੀ ਨੇ ਕਿਹਾ ਹੈ ਕਿ ਉਹ ਕੁਝ ਲੋਕਾਂ ਨੂੰ ਖੁਸ਼ ਕਰਨ ਦੇ ਲਈ ਆਪਣੇ ਹੀ ਲੋਕਾਂ ਨੂੰ ਖਤਰੇ 'ਚ ਪਾ ਰਹੇ ਹਨ। Pakistan ਦਾ ਤਾਲਿਬਾਨ ਲਈ ਸਮਰਥਨ ਦਹਾਕਿਆਂ ਪੁਰਾਣਾ ਹੈ। ਸੋਵੀਅਤ ਵਿਰੋਧੀ ਮੁਜਾਹਿਦੀਨਾਂ ਦਾ ਸਮਰਥਨ ਕਰਨ ਤੋਂ ਲੈ ਕੇ ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ ਤਾਲਿਬਾਨ ਸ਼ਾਸਨ ਨੂੰ ਮਾਨਤਾ ਦੇਣ ਤੱਕ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਸਲਾਮਾਬਾਦ ਨੂੰ ਉਮੀਦ ਸੀ ਕਿ ਦੋ ਹਜ਼ਾਰ ਇੱਕੀ 'ਚ ਤਾਲਿਬਾਨ ਦੀ ਸੱਤਾ ਵਿੱਚ ਵਾਪਸੀ ਉਸ ਦੀ ਪੱਛਮੀ ਸਰਹੱਦ ਨੂੰ ਸੁਰੱਖਿਅਤ ਕਰੇਗੀ ਅਤੇ ਸਰਹੱਦ ਪਾਰ ਅੱਤਵਾਦ ਨੂੰ ਘਟਾ ਦੇਵੇਗੀ। ਇਸ ਦੀ ਬਜਾਏ Pakistan ਨੂੰ ਹਮਲਿਆਂ ਦੇ ਮੁੜ ਉਭਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Pakistan ਤੇ ਹਮਲਾ ਕਰਕੇ ਤਾਲਿਬਾਨ ਅਫਗਾਨ ਜਨਤਾ ਤੋਂ ਕੁਝ ਸੰਭਾਵਨਾ ਖਰੀਦਣ ਦੀ ਉਮੀਦ ਕਰਦਾ ਹੈ। ਵਿਸ਼ਲੇਸ਼ਣ ਸੈਂਟਰ ਵਿਖੇ ਦੱਖਣੀ ਏਸ਼ੀਆ ਇੰਸਟੀਚਿਊਟ ਦੇ ਡਾਇਰੈਕਟਰ ਮਾਈਕਲ ਕੋਲਗਮੈਨ ਨੇ ਮੀਡੀਆ ਨੂੰ ਦੱਸਿਆ ਹੈ ਕਿ ਫੋਰਨ ਪਾਲਿਸੀ ਨੇ ਨੋਟ ਕੀਤਾ ਹੈ ਕਿ ਤਾਲਿਬਾਨ ਨੇਤਾਵਾਂ ਨੂੰ ਹੁਣ ਸਰਹੱਦ ਪਾਰ ਪਨਾਹ ਜਾਂ ਪਾਕਿਸਤਾਨੀ ਸਹਾਇਤਾ ਦੀ ਲੋੜ ਨਹੀਂ, ਜੇ ਇਸਲਾਮਾਬਾਦ ਦੇ ਪ੍ਰਭਾਵ ਵਿੱਚ ਗਿਰਾਵਟ ਦਾ ਸੰਕੇਤ ਹੈ। Pakistan ਆਪਣੇ ਆਪ ਨੂੰ ਇੱਕ ਅਜਿਹੀ ਮੁਸ਼ਕਿਲ ਵਿੱਚ ਪਾਉਂਦਾ ਹੈ ਜੋ ਕਿ ਆਪਣੇ ਆਪ ਪੈਦਾ ਕੀਤੀ ਹੋਈ ਹੈ। ਤਾਲਿਬਾਨ ਲੀਡਰਸ਼ਿਪ, ਜਿਸ ਦਾ ਉਸਨੇ Afghanistan ਦੇ ਵਿੱਚ ਵੀਹ ਸਾਲਾਂ ਦੀ ਬਗਾਵਤ ਦੌਰਾਨ ਸਮਰਥਨ ਕੀਤਾ ਸੀ, ਹੁਣ ਇਸਲਾਮਾਬਾਦ ਨੂੰ ਨਿਸ਼ਾਨਾ ਬਣਾਉਣ ਵਾਲੇ ਅੱਤਵਾਦੀ ਸਮੂਹਾਂ ਨੂੰ ਪਨਾਹ ਦਿੰਦਾ ਰਿਹਾ ਹੈ। ਇੱਕ ਹੋਰ ਯੂਨੀਵਰਸਿਟੀ ਦੇ ਅੰਤਰਰਾਸ਼ਟਰੀ ਮਾਮਲਿਆਂ ਦੇ ਪ੍ਰੋਫੈਸਰ ਜੋਸ਼ੂਆ ਵਾਈਟ ਨੇ ਪਿਛਲੇ ਸਾਲ ਕਿਹਾ ਸੀ ਕਿ ਸਰਹੱਦੀ ਤਣਾਅ ਦੇ ਤੋਰਖਮ ਕ੍ਰਾਸਿੰਗ ਤੇ ਵਪਾਰ ਵਿੱਚ ਵੀ ਵਿਘਨ ਪਾਇਆ ਗਿਆ ਹੈ ਅਤੇ ਖਾੜੀ ਦੇਸ਼ਾਂ ਨੂੰ ਚਿੰਤਤ ਕੀਤਾ ਹੈ। ਸਾਊਦੀ ਅਰਬ ਅਤੇ ਕਤਰ ਦੇ ਖੇਤਰਾਂ ਦੀ ਸੁਰੱਖਿਆ ਅਤੇ ਅਸਥਿਰਤਾ ਬਣਾਈ ਰੱਖਣ ਦੇ ਲਈ ਗੱਲਬਾਤ ਦੀ ਮੰਗ ਕੀਤੀ ਗਈ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਟੀਟੀਪੀ ਦਾ ਪੁਨਰ ਉਭਾਰ ਪਾਕਿਸਤਾਨ ਦੀ ਅੰਦਰੂਨੀ ਸੁਰੱਖਿਆ ਖਤਰੇ 'ਚ ਕਿਉਂ ਹੈ। ਤਹਿਰੀਕ ਤਾਲਿਬਾਨ ਪਾਕਿਸਤਾਨ ਯਾਨੀ ਟੀਟੀਪੀ ਨੂੰ ਦੋ ਹਜ਼ਾਰ ਗਿਆਰਾਂ ਤੋਂ ਅਲ-ਕਾਇਦਾ ਨਾਲ ਜੁੜੇ ਅੱਤਵਾਦੀ ਸੰਗਠਨਾਂ ਵਜੋਂ ਸੂਚੀਬੱਧ ਕੀਤਾ ਗਿਆ ਸੀ। ਇਹ ਪਾਕਿਸਤਾਨੀ ਸਰਕਾਰ ਨੂੰ ਉਖਾੜ ਸੁੱਟਣ ਅਤੇ ਇਸਲਾਮੀ ਕਾਨੂੰਨ ਦੀ ਸਖਤ ਵਿਆਖਿਆ ਲਾਗੂ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਅੰਦਾਜ਼ੇ ਮੁਤਾਬਕ ਇਸ ਦੀ ਮੈਂਬਰਸ਼ਿਪ ਤੀਹ ਹਜ਼ਾਰ ਤੋਂ ਪੈਂਤੀ ਹਜ਼ਾਰ ਤੱਕ ਹੋ ਸਕਦੀ ਹੈ। ਜ਼ਰਬੇ ਅਜ਼ਬ ਅਤੇ ਰਾਦੁਲ ਫਸਾਦ ਵਰਗੀਆਂ ਪਿਛਲੀਆਂ ਫੌਜੀ ਮੁਹਿੰਮਾਂ ਦੇ ਬਾਵਜੂਦ ਕਾਬੁਲ 'ਚ ਤਾਲਿਬਾਨ ਦੀ ਜਿੱਤ ਨੇ ਟੀਟੀਪੀ ਨੂੰ ਆਪਣੇ ਧੜਿਆਂ ਨੂੰ ਮੁੜ ਸੰਗਠਿਤ ਕਰਨ ਅਤੇ ਦੁਬਾਰਾ ਇਕੱਠੇ ਹੋਣ ਦੀ ਆਗਿਆ ਦਿੱਤੀ ਹੈ, ਜਿਸ ਨਾਲ ਹਮਲਿਆਂ 'ਚ ਵਾਧਾ ਹੋਇਆ ਹੈ। Pak Institute for Peace Studies ਮੁਤਾਬਕ ਦੋ ਹਜ਼ਾਰ ਚੌਵੀ 'ਚ ਪਾਕਿਸਤਾਨ 'ਚ ਹਿੰਸਾ ਦੋ ਹਜ਼ਾਰ ਪੰਦਰਾਂ 'ਚ ਆਖਰੀ ਵਾਰ ਦੇਖੇ ਗਏ ਪੱਧਰ ਤੇ ਵਾਪਸ ਆ ਗਈ ਹੈ। ਜੁਲਾਈ ਦੋ ਹਜ਼ਾਰ ਪੱਚੀ 'ਚ ਸੰਯੁਕਤ ਰਾਸ਼ਟਰ ਦੀ ਇੱਕ ਰਿਪੋਰਟ 'ਚ ਦਾਅਵਾ ਕੀਤਾ ਗਿਆ ਸੀ ਕਿ ਟੀਟੀਪੀ ਤਾਲਿਬਾਨ ਅਧਿਕਾਰੀਆਂ ਤੋਂ ਲੌਜਿਸਟਿਕ ਅਤੇ ਸੰਚਾਲਨ ਸਹਾਇਤਾ ਮਿਲਦੀ ਹੈ, ਜਿਸ ਦੋਸ਼ ਨੂੰ ਕਾਬੁਲ ਨੇ ਨਕਾਰਿਆ ਸੀ। ਘਰੇਲੂ ਦਬਾਅ ਹੇਠ ਪਾਕਿਸਤਾਨ ਨੇ ਪਿਛਲੇ ਸਾਲ ਤੋਂ ਸਰਹੱਦ ਪਾਰ ਹਵਾਈ ਹਮਲੇ ਕੀਤੇ ਸਨ ਅਤੇ ਇਹ ਇੱਕ ਮਿਲੀਅਨ ਤੋਂ ਵੱਧ ਅਫਗਾਨ ਸ਼ਰਨਾਰਥੀਆਂ ਨੂੰ ਬਾਹਰ ਕੱਢ ਦਿੱਤਾ ਸੀ। ਵਿਸ਼ਲੇਸ਼ਕ ਕਹਿੰਦੇ ਹਨ ਕਿ ਤਾਲਿਬਾਨ ਪ੍ਰਸ਼ਾਸਨ ਦੀ ਟੀਟੀਪੀ ਵਿਰੁੱਧ ਠੋਸ ਕਾਰਵਾਈ ਕਰਨ 'ਚ ਅਸਮਰਥਤਾ ਦੇ ਸੰਬੰਧਾਂ ਨੂੰ ਕਾਫੀ ਤਣਾਅਪੂਰਨ ਬਣਾ ਦਿੱਤਾ ਹੈ। ਜਦੋਂ ਤੱਕ ਟੀਟੀਪੀ ਦੇ ਮੁੱਦੇ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਹੱਲ ਨਹੀਂ ਕੀਤਾ ਜਾਂਦਾ, ਦੁਵੱਲੇ ਸੰਬੰਧਾਂ 'ਚ ਅਰਥਪੂਰਨ ਸੁਧਾਰ ਅਧੂਰਾ ਰਹੇਗਾ। ਡੁਰੰਡ ਲਾਈਨ Afghanistan ਵਿੱਚ ਪ੍ਰੋਕਸੀਆਂ ਦਾ ਸਮਰਥਨ ਕਰਨ ਦੀ ਪਾਕਿਸਤਾਨ ਦੀ ਲੰਮੇ ਸਮੇਂ ਤੋਂ ਚੱਲੀ ਆ ਰਹੀ ਰਣਨੀਤੀ ਦੀਆਂ ਸੀਮਾਵਾਂ ਨੂੰ ਬੇਨਕਾਬ ਕਰਦੀ ਰਹਿੰਦੀ ਹੈ। ਪਾਕਿਸਤਾਨ ਦੇ ਗ੍ਰਹਿ ਮੰਤਰੀ ਮੋਹਸਿਨ ਨਕਵੀ ਨੂੰ ਨੇ ਚੇਤਾਵਨੀ ਦਿੱਤੀ ਹੈ ਕਿ ਅਫਗਾਨ ਫੌਜਾਂ ਵੱਲੋਂ ਨਾਗਰਿਕਾਂ ਤੇ ਗੋਲੀਬਾਰੀ ਕੀਤੇ ਜਾਣ ਤੋਂ ਬਾਅਦ ਕਿਸੇ ਵੀ ਭੜਕਾਹਟ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਦੋਵੇਂ ਧਿਰਾਂ ਨੇ ਸਰਹੱਦੀ ਚੌਂਕੀਆਂ ਅਤੇ ਅੱਤਵਾਦੀ ਕੈਂਪਾਂ ਨੂੰ ਜ਼ਬਤ ਕਰਨ ਜਾਂ ਨਸ਼ਟ ਕਰਨ 'ਚ ਸਫਲਤਾ ਦਾ ਦਾਅਵਾ ਕੀਤਾ ਹੈ, ਫਿਰ ਵੀ ਜਵਾਬੀ ਕਾਰਵਾਈ ਦਾ ਚੱਕਰ ਜਾਰੀ ਹੈ। ਨਮਸਕਾਰ, DainikSavera ਟੀਵੀ ਦੇਖ ਰਹੇ ਹੋ ਤੁਸੀਂ। Afghanistan ਤੇ Pakistan ਵਿਚਕਾਰ ਚੌਵੀ ਸੌ ਕਿਲੋਮੀਟਰ ਅਸਥਿਰ ਸਰਹੱਦ ਡੁਰੰਡ ਲਾਈਨ ਤੇ ਫਿਰ ਖੁੱਲ੍ਹੇ ਟਕਰਾਅ ਵੱਧ ਗਏ ਹਨ, ਜਿਸ 'ਚ ਅਠਵੰਜਾ ਪਾਕਿਸਤਾਨੀ ਸੈਨਿਕ ਮਾਰੇ ਗਏ ਨੇ, ਜਦਕਿ ਪਾਕਿਸਤਾਨ ਨੇ ਇਸ ਦੀ ਗਿਣਤੀ ਤੇਈ ਹੋਣ ਦੀ ਰਿਪੋਰਟ ਕੀਤੀ ਹੈ। ਡੁਰੰਡ ਲਾਈਨ ਨੂੰ Afghanistan ਨੇ ਕਦੀ ਵੀ ਰਸਮੀ ਤੌਰ ਤੇ ਮਾਨਤਾ ਨਹੀਂ ਦਿੱਤੀ। ਅਫਗਾਨ ਅਧਿਕਾਰੀਆਂ ਨੇ ਪਾਕਿਸਤਾਨ ਤੇ ਕਾਬੁਲ ਅਤੇ ਹੋਰ ਪੂਰਬੀ ਅਫਗਾਨ ਟੀਚਿਆਂ ਤੇ ਹਵਾਈ ਹਮਲੇ ਕਰਨ ਦਾ ਦੋਸ਼ ਲਗਾਇਆ ਹੈ। ਇਸਲਾਮਾਬਾਦ ਨੇ ਨਾ ਤਾਂ ਸ਼ਮੂਲੀਅਤ ਦੀ ਪੁਸ਼ਟੀ ਕੀਤੀ ਹੈ ਅਤੇ ਨਾ ਹੀ ਇਨਕਾਰ ਕੀਤਾ ਹੈ।
ਅਫਗਾਨ ਰੱਖਿਆ ਮੰਤਰਾਲੇ ਦੇ ਬੁਲਾਰੇ ਨੇ ਕਿਹਾ ਹੈ ਕਿ ਸਾਡੀਆਂ ਹਥਿਆਰਬੰਦ ਫੌਜਾਂ ਦੇਸ਼ ਦੀਆਂ ਸਰਹੱਦਾਂ ਦੀ ਰੱਖਿਆ ਲਈ ਪੂਰੀ ਤਰ੍ਹਾਂ ਤਿਆਰ ਹਨ ਅਤੇ ਜਵਾਬੀ ਕਾਰਵਾਈ 'ਚ ਅਠਵੰਜਾ ਪਾਕਿਸਤਾਨੀ ਸੈਨਿਕ ਮਾਰੇ ਗਏ ਹਨ। ਉਹਨਾਂ ਕਿਹਾ ਕਿ Afghanistan 'ਚ ਹੁਣ ਟੀ ਟੀ ਪੀ ਦੀ ਕੋਈ ਮੌਜੂਦਗੀ ਨਹੀਂ ਹੈ। ਉਹ ਉਜਾੜੇ ਹੋਏ ਇਲਾਕੇ ਤੋਂ ਆਏ ਪਾਕਿਸਤਾਨੀ ਲੋਕ ਹਨ ਅਤੇ ਉਹਨਾਂ ਨੂੰ ਦੇਸ਼ ਵਿੱਚ ਸ਼ਰਨਾਰਥੀਆਂ ਵਜੋਂ ਰਹਿਣ ਦੀ ਇਜਾਜ਼ਤ ਹੈ। ਸਰਹੱਦ ਚੌਵੀ ਸੌ ਕਿਲੋਮੀਟਰ ਤੋਂ ਵੀ ਵੱਧ ਲੰਮੀ ਹੈ। ਇਸ ਨੂੰ ਨਾ ਤਾਂ ਚੰਗੇਜ਼ ਵੱਲੋਂ ਕੰਟਰੋਲ ਕੀਤਾ ਜਾ ਸਕਦਾ ਹੈ ਅਤੇ ਨਾ ਹੀ ਅੰਗਰੇਜ਼ ਵੱਲੋਂ। ਇਹ ਲੜਾਈ Pakistan ਦੇ ਅੰਦਰ ਹੈ, ਸਿਰਫ ਤਾਕਤ ਇਸ ਨੂੰ ਕੰਟਰੋਲ ਨਹੀਂ ਕਰ ਸਕਦੀ। Afghanistan ਦੇ ਵਿਦੇਸ਼ ਮੰਤਰੀ ਆਮੀਰ ਖਾਨ ਮੁੱਤਕੀ ਨੇ ਕਿਹਾ ਹੈ ਕਿ ਉਹ ਕੁਝ ਲੋਕਾਂ ਨੂੰ ਖੁਸ਼ ਕਰਨ ਦੇ ਲਈ ਆਪਣੇ ਹੀ ਲੋਕਾਂ ਨੂੰ ਖਤਰੇ 'ਚ ਪਾ ਰਹੇ ਹਨ। Pakistan ਦਾ ਤਾਲਿਬਾਨ ਲਈ ਸਮਰਥਨ ਦਹਾਕਿਆਂ ਪੁਰਾਣਾ ਹੈ। ਸੋਵੀਅਤ ਵਿਰੋਧੀ ਮੁਜਾਹਿਦੀਨਾਂ ਦਾ ਸਮਰਥਨ ਕਰਨ ਤੋਂ ਲੈ ਕੇ ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ ਤਾਲਿਬਾਨ ਸ਼ਾਸਨ ਨੂੰ ਮਾਨਤਾ ਦੇਣ ਤੱਕ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਸਲਾਮਾਬਾਦ ਨੂੰ ਉਮੀਦ ਸੀ ਕਿ ਦੋ ਹਜ਼ਾਰ ਇੱਕੀ 'ਚ ਤਾਲਿਬਾਨ ਦੀ ਸੱਤਾ ਵਿੱਚ ਵਾਪਸੀ ਉਸ ਦੀ ਪੱਛਮੀ ਸਰਹੱਦ ਨੂੰ ਸੁਰੱਖਿਅਤ ਕਰੇਗੀ ਅਤੇ ਸਰਹੱਦ ਪਾਰ ਅੱਤਵਾਦ ਨੂੰ ਘਟਾ ਦੇਵੇਗੀ। ਇਸ ਦੀ ਬਜਾਏ Pakistan ਨੂੰ ਹਮਲਿਆਂ ਦੇ ਮੁੜ ਉਭਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Pakistan ਤੇ ਹਮਲਾ ਕਰਕੇ ਤਾਲਿਬਾਨ ਅਫਗਾਨ ਜਨਤਾ ਤੋਂ ਕੁਝ ਸੰਭਾਵਨਾ ਖਰੀਦਣ ਦੀ ਉਮੀਦ ਕਰਦਾ ਹੈ। ਵਿਸ਼ਲੇਸ਼ਣ ਸੈਂਟਰ ਵਿਖੇ ਦੱਖਣੀ ਏਸ਼ੀਆ ਇੰਸਟੀਚਿਊਟ ਦੇ ਡਾਇਰੈਕਟਰ ਮਾਈਕਲ ਕੋਲਗਮੈਨ ਨੇ ਮੀਡੀਆ ਨੂੰ ਦੱਸਿਆ ਹੈ ਕਿ ਫੋਰਨ ਪਾਲਿਸੀ ਨੇ ਨੋਟ ਕੀਤਾ ਹੈ ਕਿ ਤਾਲਿਬਾਨ ਨੇਤਾਵਾਂ ਨੂੰ ਹੁਣ ਸਰਹੱਦ ਪਾਰ ਪਨਾਹ ਜਾਂ ਪਾਕਿਸਤਾਨੀ ਸਹਾਇਤਾ ਦੀ ਲੋੜ ਨਹੀਂ, ਜੇ ਇਸਲਾਮਾਬਾਦ ਦੇ ਪ੍ਰਭਾਵ ਵਿੱਚ ਗਿਰਾਵਟ ਦਾ ਸੰਕੇਤ ਹੈ। Pakistan ਆਪਣੇ ਆਪ ਨੂੰ ਇੱਕ ਅਜਿਹੀ ਮੁਸ਼ਕਿਲ ਵਿੱਚ ਪਾਉਂਦਾ ਹੈ ਜੋ ਕਿ ਆਪਣੇ ਆਪ ਪੈਦਾ ਕੀਤੀ ਹੋਈ ਹੈ। ਤਾਲਿਬਾਨ ਲੀਡਰਸ਼ਿਪ, ਜਿਸ ਦਾ ਉਸਨੇ Afghanistan ਦੇ ਵਿੱਚ ਵੀਹ ਸਾਲਾਂ ਦੀ ਬਗਾਵਤ ਦੌਰਾਨ ਸਮਰਥਨ ਕੀਤਾ ਸੀ, ਹੁਣ ਇਸਲਾਮਾਬਾਦ ਨੂੰ ਨਿਸ਼ਾਨਾ ਬਣਾਉਣ ਵਾਲੇ ਅੱਤਵਾਦੀ ਸਮੂਹਾਂ ਨੂੰ ਪਨਾਹ ਦਿੰਦਾ ਰਿਹਾ ਹੈ। ਇੱਕ ਹੋਰ ਯੂਨੀਵਰਸਿਟੀ ਦੇ ਅੰਤਰਰਾਸ਼ਟਰੀ ਮਾਮਲਿਆਂ ਦੇ ਪ੍ਰੋਫੈਸਰ ਜੋਸ਼ੂਆ ਵਾਈਟ ਨੇ ਪਿਛਲੇ ਸਾਲ ਕਿਹਾ ਸੀ ਕਿ ਸਰਹੱਦੀ ਤਣਾਅ ਦੇ ਤੋਰਖਮ ਕ੍ਰਾਸਿੰਗ ਤੇ ਵਪਾਰ ਵਿੱਚ ਵੀ ਵਿਘਨ ਪਾਇਆ ਗਿਆ ਹੈ ਅਤੇ ਖਾੜੀ ਦੇਸ਼ਾਂ ਨੂੰ ਚਿੰਤਤ ਕੀਤਾ ਹੈ। ਸਾਊਦੀ ਅਰਬ ਅਤੇ ਕਤਰ ਦੇ ਖੇਤਰਾਂ ਦੀ ਸੁਰੱਖਿਆ ਅਤੇ ਅਸਥਿਰਤਾ ਬਣਾਈ ਰੱਖਣ ਦੇ ਲਈ ਗੱਲਬਾਤ ਦੀ ਮੰਗ ਕੀਤੀ ਗਈ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਟੀ ਟੀ ਪੀ ਦਾ ਪੁਨਰ ਉਭਾਰ Pakistan ਦੀ ਅੰਦਰੂਨੀ ਸੁਰੱਖਿਆ ਖਤਰੇ 'ਚ ਕਿਉਂ ਹੈ। ਤਹਿਰੀਕ ਤਾਲਿਬਾਨ Pakistan ਯਾਨੀ ਟੀ ਟੀ ਪੀ ਨੂੰ ਦੋ ਹਜ਼ਾਰ ਗਿਆਰਾਂ ਤੋਂ ਅਲ ਕਾਇਦਾ ਨਾਲ ਜੁੜੇ ਅੱਤਵਾਦੀ ਸੰਗਠਨਾਂ ਵਜੋਂ ਸੂਚੀਬੱਧ ਕੀਤਾ ਗਿਆ ਸੀ। ਇਹ ਪਾਕਿਸਤਾਨੀ ਸਰਕਾਰ ਨੂੰ ਉਖਾੜ ਸੁੱਟਣ ਅਤੇ ਇਸਲਾਮੀ ਕਾਨੂੰਨ ਦੀ ਸਖਤ ਵਿਆਖਿਆ ਲਾਗੂ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਅੰਦਾਜ਼ੇ ਮੁਤਾਬਕ ਇਸ ਦੀ ਮੈਂਬਰਸ਼ਿਪ ਤੀਹ ਹਜ਼ਾਰ ਤੋਂ ਪੈਂਤੀ ਹਜ਼ਾਰ ਤੱਕ ਹੋ ਸਕਦੀ ਹੈ। ਜ਼ਰਬੇ ਅਜ਼ਬ ਅਤੇ ਰਾਦੁਲ ਫਸਾਦ ਵਰਗੀਆਂ ਪਿਛਲੀਆਂ ਫੌਜੀ ਮੁਹਿੰਮਾਂ ਦੇ ਬਾਵਜੂਦ ਕਾਬੁਲ 'ਚ ਤਾਲਿਬਾਨ ਦੀ ਜਿੱਤ ਨੇ ਟੀਟੀਪੀ ਨੂੰ ਆਪਣੇ ਧੜਿਆਂ ਨੂੰ ਮੁੜ ਸੰਗਠਿਤ ਕਰਨ ਅਤੇ ਦੁਬਾਰਾ ਇਕੱਠੇ ਹੋਣ ਦੀ ਆਗਿਆ ਦਿੱਤੀ ਹੈ, ਜਿਸ ਨਾਲ ਹਮਲਿਆਂ 'ਚ ਵਾਧਾ ਹੋਇਆ ਹੈ। Pak Institute for Peace Studies ਮੁਤਾਬਕ ਦੋ ਹਜ਼ਾਰ ਚੌਵੀ 'ਚ ਪਾਕਿਸਤਾਨ 'ਚ ਹਿੰਸਾ ਦੋ ਹਜ਼ਾਰ ਪੰਦਰਾਂ 'ਚ ਆਖਰੀ ਵਾਰ ਦੇਖੇ ਗਏ ਪੱਧਰ ਤੇ ਵਾਪਸ ਆ ਗਈ ਹੈ। ਜੁਲਾਈ ਦੋ ਹਜ਼ਾਰ ਪੱਚੀ 'ਚ ਸੰਯੁਕਤ ਰਾਸ਼ਟਰ ਦੀ ਇੱਕ ਰਿਪੋਰਟ 'ਚ ਦਾਅਵਾ ਕੀਤਾ ਗਿਆ ਸੀ ਕਿ ਟੀਟੀਪੀ ਤਾਲਿਬਾਨ ਅਧਿਕਾਰੀਆਂ ਤੋਂ ਲੌਜਿਸਟਿਕ ਅਤੇ ਸੰਚਾਲਨ ਸਹਾਇਤਾ ਮਿਲਦੀ ਹੈ, ਜਿਸ ਦੋਸ਼ ਨੂੰ ਕਾਬੁਲ ਨੇ ਨਕਾਰਿਆ ਸੀ। ਘਰੇਲੂ ਦਬਾਅ ਹੇਠ ਪਾਕਿਸਤਾਨ ਨੇ ਪਿਛਲੇ ਸਾਲ ਤੋਂ ਸਰਹੱਦ ਪਾਰ ਹਵਾਈ ਹਮਲੇ ਕੀਤੇ ਸਨ ਅਤੇ ਇਹ ਇੱਕ ਮਿਲੀਅਨ ਤੋਂ ਵੱਧ ਅਫਗਾਨ ਸ਼ਰਨਾਰਥੀਆਂ ਨੂੰ ਬਾਹਰ ਕੱਢ ਦਿੱਤਾ ਸੀ। ਵਿਸ਼ਲੇਸ਼ਕ ਕਹਿੰਦੇ ਹਨ ਕਿ ਤਾਲਿਬਾਨ ਪ੍ਰਸ਼ਾਸਨ ਦੀ ਟੀਟੀਪੀ ਵਿਰੁੱਧ ਠੋਸ ਕਾਰਵਾਈ ਕਰਨ 'ਚ ਅਸਮਰਥਤਾ ਦੇ ਸੰਬੰਧਾਂ ਨੂੰ ਕਾਫੀ ਤਣਾਅਪੂਰਨ ਬਣਾ ਦਿੱਤਾ ਹੈ। ਜਦੋਂ ਤੱਕ ਟੀਟੀਪੀ ਦੇ ਮੁੱਦੇ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਹੱਲ ਨਹੀਂ ਕੀਤਾ ਜਾਂਦਾ, ਦੁਵੱਲੇ ਸੰਬੰਧਾਂ 'ਚ ਅਰਥਪੂਰਨ ਸੁਧਾਰ ਅਧੂਰਾ ਰਹੇਗਾ। ਡੁਰੰਡ ਲਾਈਨ Afghanistan ਵਿੱਚ ਪ੍ਰੋਕਸੀਆਂ ਦਾ ਸਮਰਥਨ ਕਰਨ ਦੀ ਪਾਕਿਸਤਾਨ ਦੀ ਲੰਮੇ ਸਮੇਂ ਤੋਂ ਚੱਲੀ ਆ ਰਹੀ ਰਣਨੀਤੀ ਦੀਆਂ ਸੀਮਾਵਾਂ ਨੂੰ ਬੇਨਕਾਬ ਕਰਦੀ ਰਹਿੰਦੀ ਹੈ। ਪਾਕਿਸਤਾਨ ਦੇ ਗ੍ਰਹਿ ਮੰਤਰੀ ਮੋਹਸਿਨ ਨਕਵੀ ਨੂੰ ਨੇ ਚੇਤਾਵਨੀ ਦਿੱਤੀ ਹੈ ਕਿ ਅਫਗਾਨ ਫੌਜਾਂ ਵੱਲੋਂ ਨਾਗਰਿਕਾਂ ਤੇ ਗੋਲੀਬਾਰੀ ਕੀਤੇ ਜਾਣ ਤੋਂ ਬਾਅਦ ਕਿਸੇ ਵੀ ਭੜਕਾਹਟ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਦੋਵੇਂ ਧਿਰਾਂ ਨੇ ਸਰਹੱਦੀ ਚੌਂਕੀਆਂ ਅਤੇ ਅੱਤਵਾਦੀ ਕੈਂਪਾਂ ਨੂੰ ਜ਼ਬਤ ਕਰਨ ਜਾਂ ਨਸ਼ਟ ਕਰਨ 'ਚ ਸਫਲਤਾ ਦਾ ਦਾਅਵਾ ਕੀਤਾ ਹੈ, ਫਿਰ ਵੀ ਜਵਾਬੀ ਕਾਰਵਾਈ ਦਾ ਚੱਕਰ ਜਾਰੀ ਹੈ।